ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿਵੇਂ ਕਿ ਅਸੀਂ ਰੁੱਖਾਂ ਬਾਰੇ ਚਰਚਾ ਕਰਦੇ ਹੁੰਦੇ, ਬਹੁਤ ਸਾਰੀਆਂ ਵੀਡੀਓ ਸਾਡੀਆਂ, ਜਿਹੜੀ ਇੱਕ ਕਿਤਾਬ hidden hidden life of trees ਜਿਹੜੀ ਕਿਤਾਬ ਆ, ਉਹਦੇ ਤੋਂ ਅਸੀਂ ਪੜ੍ਹਿਆ ਉਹਨੂੰ ਅਤੇ ਉਹਦੀ ਮਤਲਬ ਪੰਜਾਬੀ 'ਚ ਅਨੁਵਾਦ ਕਰਕੇ ਉਹਨੂੰ ਕੋਸ਼ਿਸ਼ ਕਰ ਰਿਹਾ ਲੋਕਾਂ ਨੂੰ ਸਮਝਾਉਣ ਦੀ ਵੀ ਰੁੱਖ ਕੀ ਕਰਦੇ ਆ, ਤਾਂ ਰੁੱਖ ਆਪਣਾ ਜੀਵਨ ਕਿਵੇਂ ਜਿਉਂਦੇ ਆ, ਕਿਵੇਂ ਸਾਨੂੰ ਸਪੋਰਟ ਕਰਦੇ ਆ, ਕਿਵੇਂ ਉਹ ਕਮਿਊਨੀਕੇਸ਼ਨ, ਸਾਰਾ ਅਸੀਂ ਗੱਲਾਂ ਬਾਤਾਂ ਕਰਦੇ ਆ। ਤਾਂ ਇੱਕ ਅੱਜ ਦਾ ਜਿਹੜਾ ਟੋਪਿਕ ਹੈਗਾ, ਅੱਜ ਦੀ ਗੱਲਬਾਤ ਕਰਾਂਗੇ ਕਿ ਰੁੱਖ ਦੇ ਅੰਦਰ ਵਿੱਚ ਹੀ ਅਲੱਗ-ਅਲੱਗ ਕਰੈਕਟਰ ਹੁੰਦੇ ਆ। ਮੰਨ ਲਓ ਜੇ ਰੁੱਖ ਸੀਡ ਤੋਂ ਪੈਦਾ ਹੋਏ ਤਾਂ ਉਹ ਬਾਇਓਲੋਜੀਕਲੀ ਡਿਵਰਸ ਹੋਏ, ਕਿਉਂਕਿ ਉਹ ਅਲੱਗ-ਅਲੱਗ ਪੋਲਨ ਤੋਂ ਸਿਸਟਮ ਪੈਦਾ ਹੋਇਆ। ਕੀ ਉਹਨਾਂ ਵਿੱਚ ਅਲੱਗ-ਅਲੱਗ ਕਰੈਕਟਰ ਵੀ ਹੁੰਦੇ ਆ? ਮਤਲਬ ਜਿਵੇਂ ਆਪਣੇ ਟਵਿਨਸ ਹੋਣ, ਮੰਨ ਲਓ ਜੇ ਦੋ ਟਵਿਨਸ ਆ, ਉਹਨਾਂ ਵਿੱਚ ਕਰੈਕਟਰ ਅਲੱਗ-ਅਲੱਗ ਹੋਣਗੇ ਡੈਫੀਨੇਟਲੀ। ਇਸੇ ਤਰ੍ਹਾਂ ਹੀ ਜੇ ਰੁੱਖ ਤਿੰਨ ਰੁੱਖ ਕਿਸੇ ਜਗ੍ਹਾ 'ਤੇ ਖੜ੍ਹੇ ਆ, ਜੇ ਐਗਜ਼ਾਮਪਲ ਲੈ ਰਹੇ, ਤਿੰਨ ਰੁੱਖ 'ਤੇ ਖੜ੍ਹੇ ਆ, ਉਹਨਾਂ ਦੇ ਕਰੈਕਟਰ ਅਲੱਗ-ਅਲੱਗ ਹੋ ਸਕਦੇ ਆ। ਇਹ ਆਪਣਾ ਪੀਟਰ ਵੋਹਲਨਬੇਨ ਨੇ ਇੱਕ ਐਗਜ਼ਾਮਪਲ ਲਈ, ਉਹਦੇ ਘਰ ਦੇ ਕੋਲੇ ਤਿੰਨ ਓਕ ਦੇ ਰੁੱਖ ਸੀਗੇ ਜਿਹੜੇ ਕਿ ਬਿਲਕੁਲ ਕਲੋਜ਼ ਗਰੋ ਕਰ ਰਹੇ ਸੀਗੇ। ਉਹਨੇ ਦੇਖਿਆ ਵੀ ਤਿੰਨੇ ਰੁੱਖਾਂ ਨੂੰ ਸੇਮ ਪਾਣੀ ਮਿਲ ਰਿਹਾ, ਸੇਮ ਇਨਵਾਇਰਮੈਂਟ ਮਿਲ ਰਿਹਾ, ਸਾਰਾ ਕੁਝ ਸੇਮ ਆ। ਜੇ ਦੂਰੋਂ ਗੱਡੀ ਵੀ ਲੰਘਦੀ ਸੀ, ਉਹ ਐਂ ਲੱਗਦਾ ਵੀ ਤਿੰਨੇ ਰੁੱਖ ਜਿਹੜੇ ਹੈਗੇ ਇੰਨੇ ਕਲੋਜ਼ ਸੀ, ਬਿਲਕੁਲ ਮਤਲਬ ਇੱਕ ਛਤਰ ਲੱਗਦਾ ਸੀ ਉਹਨਾਂ ਦਾ, ਇੰਨੇ ਕਲੋਜ਼ ਰੁੱਖ ਸੀ। ਉਸਨੇ ਉਹਦਾ ਬਿਹੇਵੀਅਰ ਚੈੱਕ ਕੀਤਾ ਰੁੱਖਾਂ ਦਾ, ਤਾਂ ਉਹਨੇ ਦੇਖਿਆ ਵੀ ਉਹਦੇ ਕੀ ਕਰੈਕਟਰ ਹੋ ਸਕਦੇ ਆ। ਤਾਂ ਉਹਨੇ ਕੀ ਕੀਤਾ, ਇਸ ਤਿੰਨਾਂ ਰੁੱਖਾਂ ਨੂੰ ਸਟੱਡੀ ਕਰਨਾ ਸ਼ੁਰੂ ਕੀਤਾ। ਉਹਦੇ ਵਿੱਚ ਤਿੰਨਾਂ ਰੁੱਖਾਂ ਜਿਹੜਾ ਖੱਬੇ ਹੱਥ ਵਾਲਾ ਰੁੱਖ ਸੀਗਾ, ਜਦੋਂ ਸਰਦੀ, ਜਿਵੇਂ ਪਿਛਲੀ ਵੀਡੀਓ 'ਚ ਗੱਲ ਕੀਤੀ, ਜਦੋਂ ਸਰਦੀ ਆਉਂਦੀ ਆ ਰੁੱਖ ਨੂੰ ਪਤਾ ਲੱਗ ਜਾਂਦਾ ਹੈਗਾ ਡੇ ਲੈਂਥ ਕਿੰਨੇ ਕੁ ਦਿਨ ਦਾ ਲੈਂਥ ਆ ਰਹੀ ਆ, ਰਾਤ ਕਦੋਂ ਹੋ ਰਹੀ, ਦਿਨ ਦਾ ਲੈਂਥ ਕੀ ਹੈ ਪਤਾ ਲੱਗਦਾ, ਅਤੇ ਟੈਂਪਰੇਚਰ ਕਿੰਨਾ ਕੁ ਫਾਲ ਕਰਦਾ, ਇਹਨੂੰ ਸਾਰਾ ਪਤਾ ਹੁੰਦਾ ਰੁੱਖਾਂ ਨੂੰ। ਜੇ ਪਿਛਲੀ ਵੀਡੀਓ ਗੱਲ ਕੀਤੀ ਆਪਾਂ, ਤਾਂ ਉਹਨੇ ਦੇਖਿਆ ਵੀ ਜਿਹੜੇ ਖੱਬੇ ਹੱਥ ਵਾਲਾ ਰੁੱਖ ਆ ਤਿੰਨਾਂ ਚੋਂ, ਉਹ ਜਿਹੜਾ ਮਤਲਬ ਕਹਿੰਦਾ ਪੱਤੇ ਆਪਦਾ ਆਰਾਮ ਨਾਲ ਸਰਦੀ ਆਉਣ ਤੋਂ ਪਹਿਲਾਂ ਅਲਰਟ ਹੋ ਗਿਆ, ਉਹਨੇ ਪੱਤੇ ਝਾੜਤੇ। ਜਿਹੜੇ ਥੋੜ੍ਹੇ ਦੋ ਦੂਜੇ ਸੀਗੇ, ਦੂਜੇ ਰੁੱਖ ਸੀਗੇ ਆਪਣੇ ਮਿਡਲ ਅਤੇ ਰਾਈਟ ਵਾਲੇ ਰੁੱਖ ਸੀ, ਉਹਨਾਂ ਨੇ ਪੱਤੇ ਨਹੀਂ ਝਾੜੇ। ਤਾਂ ਉਹਨੇ ਆਪਦੇ ਕਰੈਕਟਰ ਸ਼ੋ ਕੀਤਾ, ਅਸੀਂ ਹਜੇ ਪੱਤੇ ਨਹੀਂ ਝਾੜਨੇ। ਤਾਂ ਉਹਨੇ ਇਹ ਵੀ ਅਬਜ਼ਰਵੇਸ਼ਨ ਲਈ ਵੀ ਉਸ ਜਿਹੜੀ ਜਿਸ ਦੇ ਜਿਸ ਟਾਈਮ ਉਹ ਸਟੱਡੀ ਕਰ ਰਹੇ ਸੀ, ਉਸ ਟਾਈਮ ਜਿਹੜਾ ਕਲਾਈਮੈਟਿਕ ਥੋੜ੍ਹਾ ਠੀਕ ਨਹੀਂ ਸੀਗਾ, ਜਿਹੜੀ ਵਿੰਟਰ ਸੀਗੀ ਉਹ ਜਲਦੀ ਨਹੀਂ ਆਈ, ਥੋੜ੍ਹਾ ਜਿਹਾ ਜਿਹੜੇ ਗਰਮੈਸ਼ ਰਹੀ ਉੱਥੇ ਮਤਲਬ। ਤਾਂ ਇੱਕ ਰੁੱਖ ਨੇ ਤਾਂ ਸਿਆਣਪ ਦਿਖਾਈ ਇੱਥੇ ਵੀ ਆਪਣੇ ਆਪ ਨੂੰ ਸਰਦੀ ਤੋਂ ਬਚਣ ਲਈ ਹਾਈਬਰਨੇਟ ਕਰ ਜਾਈਏ, ਵੀ ਆਪਣਾ ਆਰਾਮ ਨਾਲ ਆਪਦਾ ਪੱਤੇ ਝਾੜ ਕੇ ਤਾਂ ਅੱਗੇ ਆਪਦਾ ਕਾਰਵਾਈ ਸ਼ੁਰੂ ਕਰ ਦਈਏ, ਤਾਂ ਉਹਦਾ ਸੌ ਪੂਰੀ ਗੂੜ੍ਹੀ ਨੀਂਦ ਸੌਣ ਦੀ ਤਿਆਰੀ ਕਰ ਲਈ। ਜਿਹੜੀ ਮੈਂ ਗੱਲ ਕੀਤੀ ਸੈਂਟਰ ਵਾਲਾ ਰੁੱਖ ਅਤੇ ਰਾਈਟ ਵਾਲਾ ਰੁੱਖ, ਉਹ ਹਜੇ ਵੀ ਮਤਲਬ ਉਹਦਾ ਸ਼ੂਗਰ ਬਣਾਉਣਾ ਸ਼ੁਰੂ ਕੀਤਾ। ਤਾਂ ਉਹਨਾਂ ਨੇ ਸ਼ੂਗਰ ਤਾਂ ਜਾਰੀ ਰੱਖੀ ਬਣਾਉਣੀ, ਜਦੋਂ ਪੱਤੇ ਹੈਗੇ ਤਾਂ ਮਤਲਬ ਸ਼ੂਗਰ ਬਣਾ ਰਹੇ ਸੀ ਉਹ। ਉਹ ਸ਼ੂਗਰ ਬਣਾਉਣ ਦਾ ਮਕਸਦ ਉਹਨਾਂ ਦਾ ਇਹ ਸੀ ਵੀ ਜਲਦੀ ਇਹਦੀ ਜਿੰਨੀ ਜਿੰਨਾ ਚਿਰ ਨਹੀਂ ਟੈਂਪਰੇਚਰ ਕਿੰਨਾ ਸਰਦੀ ਨਹੀਂ ਆਉਂਦੀ ਉਦੋਂ ਤੱਕ ਬਣਾਈ ਜਾਈਏ ਸ਼ੂਗਰ ਆਪਾਂ। ਤਾਂ ਉਹਨਾਂ ਦਾ ਮਕਸਦ ਇਹ ਸੀ ਸ਼ੂਗਰ ਬਣਾਉਣ ਦਾ ਵੀ ਅਸੀਂ ਸਟੋਰ ਕਰਕੇ ਰੱਖ ਲਈਏ ਹੋਰ ਸ਼ੂਗਰ ਜੜ੍ਹਾਂ ਦੇ ਵਿੱਚ ਅਤੇ ਜਿਵੇਂ ਬਾਰਕ ਵਿੱਚ। ਉਹਨਾਂ ਨੇ ਕਿਹਾ ਵੀ ਸਾਨੂੰ ਰੁੱਖ ਨੂੰ ਇਹ ਇੱਕ ਗੱਲ ਹੋਰ ਸਮਝਣੀ ਪੈਣੀ ਇੱਥੇ, ਰੁੱਖ ਨੂੰ ਇਹ ਨਹੀਂ ਪਤਾ ਵੀ ਕਿੰਨੀ ਕੁ ਹਾਰਸ਼ ਵਿੰਟਰ ਆਊਗੀ, ਵੀ ਕਿੰਨੇ ਕੁ ਤੂਫਾਨ, ਇੰਨਾ ਨਹੀਂ ਜੱਜ ਕਰ ਪਾਉਂਦੇ। ਉਹ ਇੰਨਾ ਕੁ ਜੱਜ ਕਰ ਪਾਉਂਦੇ ਆ ਵੀ ਟੈਂਪਰੇਚਰ ਘੱਟ ਗਿਆ ਅਤੇ ਡੇ ਲੈਂਥ ਘੱਟਦੀ ਜਾਂਦੀ ਹੈ ਅਤੇ ਵਿੰਟਰ ਆ ਰਹੀ, ਇੰਨਾ ਕੁ ਪਤਾ ਉਹਨੂੰ। ਉਹਨਾਂ ਨੂੰ ਇਹ ਨਹੀਂ ਪਤਾ ਵੀ ਤੂਫਾਨ ਕਿੰਨਾ ਆਉਣਾ ਅਤੇ ਸਰਦੀ ਕਿੰਨੀ ਕੁ ਭਿਆਨਕ ਆਉਣੀ, ਉਹਨਾਂ ਨੂੰ ਇੰਨਾ ਨਹੀਂ ਪਤਾ ਹੁੰਦਾ। ਇਸ ਲਈ ਜਿਹੜੇ ਦੋ ਰੁੱਖ ਸੈਂਟਰ ਵਾਲੇ ਅਤੇ ਰਾਈਟ ਵਾਲੇ ਰੁੱਖ ਆ, ਉਹ ਕੀ ਕਰਦੇ ਆ, ਭੋਜਨ ਜ਼ਿਆਦਾ ਬਣਾਉਂਦੇ ਆ, ਉਹ ਚਲਾਕੀ ਕਰਦੇ ਆ ਮਤਲਬ ਇੱਥੇ। ਤਾਂ ਉਹ ਕਰੈਕਟਰ ਦਿਖਾਉਂਦੇ ਆ ਆਪਣਾ, ਤਾਂ ਉਹ ਦੋਨੇ ਆਪਸ ਵਿੱਚ ਮਿਲ ਜਾਂਦੇ ਆ, ਮਤਲਬ ਉਹ ਆਪਸ ਵਿੱਚ ਸਲਾਹ ਕਰਕੇ ਲੰਬਾ ਜਾਣ ਲੰਬੀ ਸ਼ੂਗਰ ਬਣਾਉਂਦੇ ਆ।
ਤੇ ਇੱਥੇ ਕੀ ਹੋਇਆ, ਉਹਨਾਂ ਨੂੰ ਉਹਨਾਂ ਨੇ ਇਹ ਸੋਚਿਆ, ਇੱਥੇ ਜੋ ਪੀਟਰ ਕਹਿੰਦਾ ਹੈਗਾ ਵੀ ਸਾਡਾ ਹੋ ਸਕਦਾ ਸਾਨੂੰ ਫੰਗਲ ਦਾ ਅਟੈਕ ਵੀ ਹੋ ਜੇ, ਵੀ ਜਦੋਂ ਜਦੋਂ ਮਤਲਬ ਕਹਿਣ ਦਾ ਫੇਰ ਦੁਬਾਰਾ ਮਤਲਬ ਸਪਰਿੰਗ ਆਉਣੀ ਆ, ਸਾਨੂੰ ਕੋਈ ਮਤਲਬ ਕਹਿੰਦਾ ਸਾਹਮਣਾ ਨਾ ਕਿਸੇ ਮਤਲਬ ਕਿਸੇ ਭਿਆਨਕ ਕਿਸੇ ਉਹਦਾ ਸਾਹਮਣਾ ਫੰਗਲ ਦਾ ਸਾਹਮਣਾ ਨਾ ਕਰਨਾ ਪੈ ਜਾਏ, ਸਾਡਾ ਡਿਜ਼ੀਜ਼ ਨਾ ਸਾਨੂੰ ਲੱਗ ਜੇ। ਇਸ ਲਈ ਉਹ ਫਟਾਫਟ ਹੋਰ ਸ਼ੂਗਰ ਆਉਣ ਦੀ ਸ਼ੂਗਰ ਬਣਾਉਣ ਦੀ ਪ੍ਰਕਿਰਿਆ ਨੂੰ ਜਾਰੀ ਰੱਖਦੇ ਆ। ਇੱਥੇ ਪੀਟਰ ਇਹ ਵੀ ਕਹਿ ਰਿਹਾ ਵੀ ਉਹ ਵਿੰਡ ਜਿਹੜਾ ਕਲਾਈਮੇਟ ਚੇਂਜ ਹੋਇਆ, ਥੋੜ੍ਹਾ ਜਿਹਾ ਮੌਸਮ ਗਰਮੈਸ਼ ਜ਼ਿਆਦਾ ਰਹੀ, ਉਹ ਧੰਨਵਾਦੀ ਆ ਉਹਦਾ ਮਤਲਬ ਕਹਿਣ ਦਾ। ਜੇ ਬਾਈ ਚਾਂਸ ਉਹ ਵਿੰਟਰ ਟਾਈਮ ਸਿਰ ਆ ਜਾਵੇ, ਜੇ ਉਹ ਪੱਤੇ ਰੁੱਖ ਨਾ ਝਾੜਨ ਤਾਂ ਇੱਕਦਮ ਸ਼ੌਕ ਲੱਗੂਗਾ। ਇਸ ਲਈ ਜਿਹੜਾ ਖੱਬੇ ਹੱਥ ਵਾਲਾ ਰੁੱਖ ਸੀਗਾ, ਓਕ ਦਾ ਦਰਖਤ ਸੀਗਾ, ਉਸਨੇ ਸੈਰਮ ਵਰਤੀ ਤੇ ਜਿਹੜੇ ਸੈਂਟਰ ਵਾਲੇ ਸੀ ਉਹਨਾਂ ਨੇ ਚਲਾਕੀ ਦਿਖਾਈ ਤੇ ਉਹਨਾਂ ਨੇ ਮਤਲਬ ਸ਼ੂਗਰ ਨੂੰ ਬਣਾਉਣਾ ਕੰਟੀਨਿਊ ਰੱਖਿਆ। ਤਾਂ ਇਸ ਲਈ ਇਹ ਕੀ ਸ਼ੋਅ ਕਰ ਰਿਹਾ ਇੱਥੇ, ਮਤਲਬ ਇਹ ਸ਼ੋਕੇਸ ਇਹ ਕਰ ਰਿਹਾ ਵੀ ਤਿੰਨ ਰੁੱਖ ਸੇਮ ਪਾਣੀ ਉਹਨੂੰ ਥੱਲਿਓਂ ਕੱਢ ਰਹੇ ਆ, ਸੇਮ ਉਹਨੂੰ ਸਨਲਾਈਟ ਮਿਲੇ, ਸੇਮ ਉਹਦਾ ਸਾਰਾ ਕਲਾਈਮੇਟ ਆ, ਮਿੱਟੀ ਸੇਮ ਖੜੇ ਆ, ਪਰ ਬਿਹੇਵੀਅਰ ਅਲੱਗ ਕਰ ਰਿਹਾ। ਇਹਦਾ ਮਤਲਬ ਇਹ ਹੈ ਵੀ ਰੁੱਖਾਂ ਦੇ ਵਿੱਚ ਵੀ ਇੱਕ ਕਰੈਕਟਰ ਆ, ਮਤਲਬ ਉਹਨੂੰ ਜਿਉਣ ਦਾ ਉਹਨਾਂ ਦਾ ਤਰੀਕਾ ਹੈਗਾ। ਇਸ ਲਈ ਜੰਗਲਾਂ ਦੇ ਵਿੱਚ ਜੇ ਹਜ਼ਾਰਾਂ ਰੁੱਖ ਲੱਗੇ ਆ, ਉਹਨਾਂ ਦਾ ਆਪਣਾ ਇੱਕ ਢੰਗ ਆ, ਆਪਣਾ ਉਹਨਾਂ ਦਾ ਜੀਵਨ ਜਿਹੜੀ ਸ਼ੈਲੀ ਹੈਗੀ ਆ, ਉਹਨਾਂ ਨੇ ਆਪਣੇ ਮਤਲਬ ਕਹਿਣ ਦਾ ਤਰੀਕੇ ਨਾਲ ਜਿਉਣੀ ਆ। ਕੁਛ ਰੁੱਖ ਜ਼ਿਆਦਾ ਕੇਅਰਫੁਲ ਆ ਆਪਣੇ ਆਪ ਨੂੰ ਬਚਾਉਣ ਲਈ, ਕੁਛ ਰੁੱਖ ਥੋੜ੍ਹੇ ਧੱਕੜ ਹੁੰਦੇ ਆ, ਮਤਲਬ ਜਿਹੜੇ ਕਿ ਚਾਹੁੰਦੇ ਵੀ ਕੋਈ ਨਾ, ਜੇ ਮੌਸਮ ਅਜੇ ਨਹੀਂ ਸੈੱਟ ਹੋਇਆ ਹੋਇਆ, ਟੈਂਪਰੇਚਰ ਨਹੀਂ ਡਾਊਨ, ਅਸੀਂ ਫਟਾਫਟ ਸ਼ੂਗਰ ਬਣਾ ਲਈ ਹੋਰ। ਇਸ ਲਈ ਜਿਹੜੀ ਇਹ ਗੱਲਾਂ ਹੈਗੀਆਂ ਅਸੀਂ ਰੁੱਖਾਂ ਬਾਰੇ ਤਾਂ ਸਾਂਝੇ ਕਰ ਸ ਕਰ ਰਹੇ ਹਾਂ ਕਿਉਂਕਿ ਜਿਹੜਾ ਸਾਡਾ ਅਸੀਂ ਇਹਨਾਂ ਰੁੱਖਾਂ ਨੂੰ ਮਤਲਬ ਜਿਉਂਦੇ ਨਹੀਂ ਸਮਝਦੇ, ਅਸੀਂ ਸਮਝਦੇ ਐਵੇਂ ਹੀ ਖੜ੍ਹੇ ਆ ਮਤਲਬ ਇਹ। ਤਾਂ ਇਸ ਲਈ ਬਹੁਤ ਸਾਰੀਆਂ ਗੱਲਾਂ ਚਰਚਾਵਾਂ ਕੀਤੀਆਂ ਵੀ ਕਿਵੇਂ ਰੁੱਖ ਜਿਹੜੇ ਹੈਗੇ ਆ ਖਾਣਾ ਬਣਾਉਂਦੇ ਹੈਗੇ ਆ, ਕਿਵੇਂ ਮਤਲਬ ਹਾਈਬਰਨੇਟ ਕਰਦੇ ਆ, ਕਿਵੇਂ ਉਹ ਪੱਤੇ ਆਪਦੇ ਪਹਿਲਾਂ ਹਰੇ ਹੁੰਦੇ, ਹਰੇ ਤੋਂ ਹਰੇ ਤੋਂ ਮਤਲਬ ਪੀਲੇ ਹੁੰਦੇ ਆ, ਪੀਲੇ ਤੋਂ ਬਰਾਊਨ ਹੋ ਕੇ ਝੜ ਜਾਂਦੇ ਆ। ਇਹ ਸਾਰੀ ਪ੍ਰਕਿਰਿਆ ਕੁਦਰਤ ਦੀ ਪ੍ਰਕਿਰਿਆ ਹੈਗੀ ਆ। ਇਸ ਲਈ ਇਹਨਾਂ ਚੀਜ਼ਾਂ ਸਾਨੂੰ ਸਮਝਣਾ ਪੈਣਾ, ਰੁੱਖਾਂ ਦੇ ਵਿੱਚ ਵੀ ਅਲੱਗ-ਅਲੱਗ ਕਿਉਂਕਿ ਬੀਜਾਂ ਤੋਂ ਪੈਦਾ ਹੋਇਆ ਬਾਇਓਡਾਇਵਰਸਿਟੀ ਹੈਗੀ ਆ, ਇਸ ਲਈ ਉਹ ਆਪਦਾ ਕਰੈਕਟਰ ਸ਼ੋਅ ਕਰਦੇ ਆ। ਜਿਸ ਤਰ੍ਹਾਂ ਟਵਿੰਸ ਹੁੰਦੇ ਆ, ਟਵਿੰਸ ਜਿਹੜੇ ਹੁੰਦੇ ਆ ਉਹ ਆਪਣੇ ਉਹ ਅਲੱਗ-ਅਲੱਗ ਕਰੈਕਟਰ ਸ਼ੋਅ ਕਰਦੇ ਆ, ਉਹਨਾਂ ਦਾ ਉਹਨਾਂ ਦੀ ਸੋਚਣ ਦੀ ਸ਼ਕਤੀ, ਉਹਨਾਂ ਦੀ ਪੜ੍ਹਨ ਦੀ ਸ਼ਕਤੀ ਅਲੱਗ। ਇਸੇ ਤਰ੍ਹਾਂ ਰੁੱਖਾਂ ਦੀ ਵੀ ਵਿੱਚ ਵੀ ਇੱਕ ਪ੍ਰਕਿਰਿਆ ਹੈ, ਕੁਦਰਤੀ ਪ੍ਰਕਿਰਿਆ, ਉਹਨਾਂ 'ਚ ਕਰੈਕਟਰ ਆ, ਉਹ ਅਲੱਗ-ਅਲੱਗ ਬਿਹੇਵ ਕਰਦੇ। ਜਿਹੜੀ ਤਿੰਨ ਰੁੱਖਾਂ ਦੀ ਐਗਜ਼ਾਮਪਲ ਦਿੱਤੀ ਅੱਜ ਓਕ ਦੇ ਦਰਖਤਾਂ ਦੀ, ਖੱਬੇ ਵਾਲਾ ਰੁੱਖ ਥੋੜ੍ਹਾ ਜਿਹਾ ਆਪਣੇ ਆਪ ਨੂੰ ਕੇਅਰਫੁਲ ਹੋ ਕੇ ਚੱਲ ਰਿਹਾ ਵੀ ਵਿੰਟਰ ਸਰਦੀ ਆ ਰਹੀ ਹੈ, ਅਸੀਂ ਬਚ ਕੇ ਚੱਲਣਾ ਮੈਂ। ਜਿਹੜੇ ਸੈਂਟਰ ਤੇ ਜਿਹੜੇ ਰਾਈਟ ਵਾਲੇ ਰੁੱਖ ਆ ਉਹਦੀ ਸਲਾਹ ਕਰ ਲੈਂਦੇ ਆਪਸ ਵਿੱਚ ਵੀ ਅਸੀਂ ਨਹੀਂ, ਅਸੀਂ ਜਦ ਤੱਕ ਗਰਮੈਸ਼ ਹੋ ਮਤਲਬ ਹੋਰ ਪੈ ਰਹੀ ਆ ਜਾਂ ਵਿੰਟਰ ਹਜੇ ਥੋੜ੍ਹਾ ਜਿਹਾ ਲੇਟ ਦਿਖ ਰਿਹਾ ਉਹਨਾਂ ਰੁੱਖਾਂ ਨੂੰ ਟੈਂਪਰੇਚਰ ਤੋਂ, ਤਾਂ ਉਹ ਖਾਣਾ ਬਣਾਈ ਤੁਰੇ ਜਾਂਦੇ ਆ। ਇਸ ਲਈ ਆਓ ਸਾਰੇ ਰਲ ਮਿਲ ਕੇ ਇਕੱਠੇ ਹੋਈਏ, ਇਹਨਾਂ ਰੁੱਖਾਂ ਨੂੰ ਆਪਾਂ ਸਮਝੀਏ, ਇਹਨਾਂ ਦਾ ਬਿਹੇਵੀਅਰ ਨੂੰ ਸਮਝੀਏ ਆਪਾਂ। ਜਿਵੇਂ ਆਪਾਂ ਹੁਣ ਗੱਲ ਕਰਦੇ ਹਾਂ, ਸਾਨੂੰ ਇਸ ਟਾਈਮ ਪੰਜਾਬ ਦਾ ਕੀ ਮਾਹੌਲ ਹੋ ਰਿਹਾ। ਪੰਜਾਬ ਦੇ ਵਿੱਚ ਜੇ ਆਪਾਂ ਅੱਜ ਗੱਲ ਕਰੀਏ, ਟੈਂਪਰੇਚਰ ਥੋੜ੍ਹਾ ਜਿਹਾ ਹਜੇ ਵੀ ਸਾਨੂੰ ਮਈ ਦਾ ਪਹਿਲਾ ਵੀਕ ਆ ਚੁੱਕਿਆ, ਅੱਜ ਤਿੰਨ ਤਰੀਕ ਆ, ਮਈ ਤਿੰਨ ਆ, ਅੱਜ ਵੀ ਅਸੀਂ ਮਤਲਬ ਸਾਡੇ ਘਰ ਦੇ ਵਿੱਚ ਏਸੀ ਹਜੇ ਬਹੁਤ ਸਾਰੇ ਪੰਜਾਬ ਦੇ ਵਿੱਚ ਚੱਲੇ ਨਹੀਂ ਹੈਗੇ। ਇਹਦਾ ਮਤਲਬ ਕੀ ਹੋਇਆ? ਜਿਹੜਾ ਟੈਂਪਰੇਚਰ ਹੈਗਾ, ਟੈਂਪਰੇਚਰ ਹਜੇ ਮਤਲਬ ਕਹਿੰਦਾ ਹਾਈ ਨਹੀਂ ਹੋਇਆ। ਇਸ ਲਈ ਜਿਹੜੀ ਆਪਾਂ ਨਿੰਮ ਦਾ ਜ਼ਿਕਰ ਕੀਤਾ ਹੈਗਾ, ਜਿਵੇਂ ਢੱਕ ਹੈਗਾ, ਢੱਕ ਨੇ ਮੱਧ ਪ੍ਰਦੇਸ਼ ਦੇ ਜੰਗਲਾਂ ਵਿੱਚ, ਛੱਤੀਸਗੜ੍ਹ ਦੇ ਜੰਗਲਾਂ ਵਿੱਚ ਅੱਜ ਤੋਂ ਅਪ੍ਰੈਲ ਦੇ ਮਹੀਨੇ ਵਿੱਚ ਉਹਨਾਂ ਨੇ ਪੂਰਾ ਜੰਗਲ ਦੀ ਅੱਗ ਵਾਂਗੂ ਫੈਲੇ ਹੋਏ ਸੀ, ਮਤਲਬ ਅੱਗ ਦੀ ਲਾਟ ਚੱਲ ਇਸ ਤਰ੍ਹਾਂ ਵੀ ਅੱਗ ਦੀ ਜੰਗਲ ਨੂੰ ਅੱਗ ਲੱਗੀ ਹੁੰਦੀ ਹੈ, ਉਹ ਇੰਨੇ ਰੁੱਖ ਲਾਲ ਫੁੱਲ ਕੱਢੇ ਹੋਏ ਸੀ। ਪਰ ਸਾਡੇ ਕੇਸ ਵਿੱਚ ਕੀ ਹੋਇਆ? ਉਹਨਾਂ ਨੇ ਫਲਾਵਰ ਲੇਟ ਕੀਤੇ। ਇਸੇ ਤਰ੍ਹਾਂ ਹੀ ਅਮਲਤਾਸ ਅਸੀਂ ਦੇਖਦੇ ਸੀ ਅਪ੍ਰੈਲ ਮਿਡ ਦੇ ਵਿੱਚ ਉਹ ਫੁੱਲ ਕੱਢ ਲੈਂਦੇ, ਹਜੇ ਅਮਲਤਾਸ ਨੇ ਵੀ ਫੁੱਲ ਨਹੀਂ ਕੱਢੇ, ਇਹ ਵੀ ਲੇਟ ਹੋ ਰਿਹਾ ਸਿਸਟਮ। ਇਸੇ ਤਰ੍ਹਾਂ ਹੀ ਬਹੁਤ ਸਾਰੇ ਲੋਕਾਂ ਨੇ ਨਿੰਮ ਦੀ ਮਤਲਬ ਕਹਿਣ ਦਾ ਮਤਲਬ ਨਿੰਮ ਨੂੰ ਸੋਚਿਆ ਵੀ ਨਿੰਮ ਕਿਉਂ ਨਹੀਂ ਪੱਤੇ ਕੱਢ ਰਹੀ। ਉਹ ਸ਼ੌਕ 'ਚ ਕਈ ਰੁੱਖ ਸ਼ੌਕ ਲੈ ਕੇ ਸੁੱਕ ਵੀ ਗਏ ਨਿੰਮ ਦੇ। ਉਹਦਾ ਕਾਰਨ ਇਹੀ ਸੀਗਾ, ਉਹਨਾਂ ਨੂੰ ਡੇ ਲੈਂਥ ਤਾਂ ਮਿਲ ਰਹੀ ਸੀ ਪਰ ਟੈਂਪਰੇਚਰ ਉਹਨੂੰ ਐਪਰੋਪ੍ਰੀਏਟ ਨਹੀਂ ਮਿਲ ਰਿਹਾ ਸੀ ਪੱਤੇ ਕੱਢਣ ਵਾਸਤੇ। ਰੁੱਖ ਉਦੋਂ ਤੱਕ ਨਹੀਂ ਪੱਤੇ ਕੱਢਦੇ ਜਦੋਂ ਤੱਕ ਉਹਨੂੰ ਟੈਂਪਰੇਚਰ, ਕਿਉਂਕਿ ਰੁੱਖ ਨੂੰ ਨਹੀਂ ਪਤਾ ਅੱਗੇ ਸਰਦੀ ਆ ਜਾਂ ਗਰਮੀ ਆ ਜਾਂ ਸਪਰਿੰਗ ਆ, ਸਿਰਫ ਉਹ ਦੋ ਚੀਜ਼ਾਂ ਦੇਖਦੇ ਆ, ਇੱਕ ਤਾਂ ਡੇ ਲੈਂਥ ਤੇ ਟੈਂਪਰੇਚਰ ਕੀ ਆ। ਇਸ ਲਈ ਸਮਝਣਾ ਪੈਣਾ, ਰੁੱਖ ਬਹੁਤ ਹੀ ਸਿਆਣੇ ਆ, ਇਹਨਾਂ ਨੂੰ ਮਤਲਬ ਆਪਾਂ ਨੂੰ ਸਮਝ ਕੇ ਆਪਾਂ ਜਿੰਨੀਆਂ ਵੀ ਝਿੜੀਆਂ ਪੰਜਾਬ ਦੇ ਬੱਚੇ ਬਚੀਆਂ ਹੋਈਆਂ ਉਹਨਾਂ ਨੂੰ ਸਮਝਣਾ ਪੈਣਾ, ਕਿਉਂਕਿ ਆਪਾਂ ਇਹ ਪਿੱਛੇ ਚਰਚਾ ਇਹ ਵੀ ਕੀਤੀ ਵੀ ਕਿੰਨੀ ਬਾਇਓਡਾਇਵਰਸਿਟੀ ਨੂੰ ਧਰਤੀ ਦੇ ਥੱਲੇ ਸਪੋਰਟ ਕਰਦੇ ਆ ਤੇ ਕਿੰਨੀ ਬਾਇਓਡਾਇਵਰਸਿਟੀ ਧਰਤੀ ਦੇ ਉੱਪਰ ਸਪੋਰਟ ਕਰਦੇ ਆ, ਕਿਸ ਤਰ੍ਹਾਂ ਉਹ ਸਾਹ ਲੈਂਦੇ ਆ, ਕਿਸ ਤਰ੍ਹਾਂ ਉਹ ਮਤਲਬ ਰਿਪਰੋਡਕਸ਼ਨ ਕਰਦੇ ਆ, ਸਾਰੀਆਂ ਚਰਚਾਵਾਂ ਅਸੀਂ ਕਰ ਚੁੱਕੇ ਹਾਂ। ਇਸ ਲਈ ਸਾਡਾ ਹੱਕ ਬਣਦਾ ਹੈਗਾ ਇਹਨਾਂ ਰੁੱਖਾਂ ਦਾ ਸਤਿਕਾਰ ਕਰਨਾ, ਇਹਨਾਂ ਨੂੰ ਸਮਝਣਾ। ਇਹ ਸਾਡੇ ਮਤਲਬ ਕਹਿੰਦਾ ਪੂਰੇ ਹਾਣੀ ਆ, ਸਾਡੀ ਜ਼ਿੰਦਗੀ ਦੇ ਪੂਰਾ ਵੱਡਾ ਇੱਕ ਸਰਮਾਇਆ, ਸਾਡੇ ਲਈ ਸਰਵਿਸ ਦਿੰਦੇ ਆ ਰਹੇ ਮਤਲਬ ਇਹਨਾਂ ਨੂੰ ਹੁਣ ਇੱਕ ਹੋਰ ਸਮਝਣਾ ਪੈਣਾ ਇੱਥੇ ਗੱਲ ਵੀ ਰੁੱਖ ਮੈਡੀਸਨ ਦਿੰਦੇ ਆ, ਫਲ ਦਿੰਦੇ ਆ, ਕੀ ਪਤਾ ਉਹਨਾਂ ਨੇ ਆਪਦੇ ਲਈ ਤਾਂ ਫਲ ਵਰਤਣਾ ਹੈਗਾ, ਉਹਨਾਂ ਨੇ ਇਹ ਜ਼ਰੂਰ ਆ ਆਪਦੀ ਬਰੀਡਿੰਗ ਜ਼ਰੂਰ ਕਰਨਾ, ਉਹਨਾਂ ਨੇ ਇਹ ਨਹੀਂ ਪਤਾ ਹਿਊਮਨ ਨੂੰ ਕੰਜ਼ਿਊਮ ਕਰਨਾ ਹੈਗਾ, ਉਹ ਸਾਡੇ ਲਈ ਉਹ ਪੈਦਾ ਕਰ ਰਿਹਾ ਸਾਰੇ ਚੀਜ਼ਾਂ ਹੈ। ਇਹਨੂੰ ਸਮਝਣਾ ਪੈਣਾ, ਮੈਡੀਸਨ ਵੀ ਸਾਡੇ ਲਈ, ਆਕਸੀਜਨ ਵੀ ਸਾਡੇ ਲਈ ਦੇ ਰਿਹਾ ਮਤਲਬ, ਕਿਉਂਕਿ ਇਹ ਜਨਰੇਸ਼ਨ ਸਾਡੇ ਤੋਂ ਬਹੁਤ ਪਹਿਲਾਂ ਤੋਂ ਆਏ ਹੋਏ ਆ, ਅਸੀਂ ਬਾਅਦ ਚ ਆਏ ਆ। ਪਰ ਸਾਡਾ ਹੁਣ ਹੱਕ ਬਣਦਾ ਇਹਨਾਂ ਇੰਨੀਆਂ ਗੱਲਾਂ ਸਮਝਣ ਤੋਂ ਬਾਅਦ ਰੁੱਖਾਂ ਨੂੰ ਬਚਾਉਣਾ। ਜਿਹੜੀ ਸਾਡੀਆਂ ਝਿੜੀਆਂ ਪੰਜਾਬ 'ਚ ਬਚੀਆਂ ਜਾਂ ਪੁਰਾਣੇ ਸਾਡੇ ਬਜ਼ੁਰਗ ਰੁੱਖ ਬਚੇ ਆ, ਪਿੱਪਲ, ਬੋਹੜ, ਸਾਡੇ ਜਿੰਨੇ ਵੀ ਸਾਡੇ ਨਿੰਮਾਂ ਹੋ ਗਈਆਂ, ਇਹਨਾਂ ਨੂੰ ਅਸੀਂ ਮਤੇ ਪਾ ਕੇ ਆਪਾਂ ਉਹਨਾਂ ਨੂੰ ਬਚਾਈਏ ਤੇ ਇਹਨਾਂ ਦਾ ਸਤਿਕਾਰ ਕਰੀਏ। ਧੰਨਵਾਦ ਸਰ, ਸਤਿ ਸ਼੍ਰੀ ਅਕਾਲ ਜੀ।